ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭੁੱਜੇ ਹੋਏ ਛੋਲੇ, ਫੁੱਲ ਮਖਾਣੇ, ਗੁੜ ਤੇ ਡਰਾਈ ਫਰੂਟ, ਥੋੜ੍ਹਾ ਜਿਹਾ ਘਿਓ ਪਾ ਕੇ ਛੋਲੇ ਤੇ ਡਰਾਈ ਫਰੂਟ ਜਿਹੜਾ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਭੁੰਨ ਲੈਣਾ ਸਵਾਰ ਕੇ ਤੇ ਇਹਨੂੰ ਕੱਢ ਲੈਂਦੇ ਆ। ਬਿਨਾਂ ਘਿਓ ਤੋਂ ਆਪਾਂ ਜਿਹੜੇ ਮਖਾਣੇ ਆ, ਉਹਨਾਂ ਨੂੰ ਵੀ ਆਪਾਂ ਸਵਾਰ ਕੇ ਕ੍ਰਿਸਪੀ ਕਰ ਲੈਣਾ। ਕ੍ਰਿਸਪੀ ਕਰਕੇ ਇਹਨਾਂ ਨੂੰ ਵੀ ਕੱਢ ਲੈਂਦੇ ਆ। ਥੋੜ੍ਹਾ ਜਿਹਾ ਹੋਰ ਘਿਓ ਪਾ ਕੇ ਤੇ ਫਿਰ ਆਪਾਂ ਪਾਣੇ ਇਹਦੇ ਵਿੱਚ ਗੂੰਦ। ਗੂੰਦ ਨੂੰ ਚੰਗੀ ਤਰ੍ਹਾਂ ਐਨ ਫੁੱਲ ਜਾਵੇ, ਸਾਰਾ ਕੱਲਾ ਕੱਲਾ ਦਾਣਾ ਇਹਦਾ ਫੁੱਲ ਜਾਵੇ, ਫਿਰ ਇਹਨੂੰ ਐਨ ਕੱਢ ਲੈਣਾ ਆ। ਤੇ ਫਿਰ ਆਪਾਂ ਥੋੜ੍ਹਾ ਜਿਹਾ ਘਿਓ ਪਾਉਣੇ ਆ ਤੇ ਦਾਖਾਂ ਨੂੰ ਵੀ ਆਪਾਂ ਇਸ ਤਰ੍ਹਾਂ ਜਿਹੜਾ ਹੈ ਚੰਗੀ ਤਰ੍ਹਾਂ ਫਰਾਈ ਕਰ ਲੈਣੇ। ਫੁੱਲ ਗਈ, ਇਹਨਾਂ ਨੂੰ ਵੀ ਕੱਢ ਲਿਆ ਤੇ ਸਾਰਾ ਮਟੀਰੀਅਲ ਆਪਾਂ ਪੀਸ ਲੈਣਾ ਆ ਦਰਦਰਾ ਜਿਹਾ। ਤੇ ਹੁਣ ਆਪਾਂ ਗੁੜ ਪਾਇਆ ਅੱਧੀ ਕੁ ਕੌਲੀ, ਥੋੜ੍ਹਾ ਜਿਹਾ ਪਾਣੀ ਪਾ ਕੇ ਗੁੜ ਨੂੰ ਇੱਦਾਂ ਚਾਸ਼ਨੀ ਬਣਾ ਲਈ, ਪਕਾ ਲਿਆ। ਜਿਹੜਾ ਘਿਓ ਬਚਿਆ ਸੀ, ਉਹਦੇ ਵਿੱਚ ਸੁੰਢ ਤੇ ਖਸਖਸ 2 ਚਮਚੇ ਪਾ ਕੇ ਉਹਨੂੰ ਪਕਾਇਆ। ਫਿਰ ਆਟਾ ਪਾਤਾ, ਦਾਖਾਂ ਪਾਤੀਆਂ, ਜਿਹੜਾ ਗੁੜ ਪਕਾਇਆ ਸੀਗਾ ਉਹ ਪਾ ਕੇ ਤੇ ਮਿਕਸ ਕਰ ਲੈਣਾ। ਬਿਲਕੁਲ ਘੱਟ ਘਿਓ ਦੇ ਨਾਲ ਹੈਲਦੀ ਪੰਜੀਰੀ ਆਪਣੀ ਬਣ ਕੇ ਤਿਆਰ ਹੋ ਗਈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਬਣਾਓ, ਖਾਓ, ਸਪੋਰਟ ਕਰੋ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ।